ਆਏ ਕਣਕ ਦੇਖੀਏ ਕਿੰਨੇ ਦਿਨ ਲੈਂਦੀ ਆ। ਤੇ ਇੱਧਰ ਡਾਕਟਰ ਸਾਹਿਬ ਆਏ ਆ ਵਿਗਿਆਨੀ, ਕਣਕ ਚੈੱਕ ਕਰਦੇ ਆ, ਕੁੰਡ ਮੋੜੀ ਜਾਂਦੀ ਆ ਕਿ ਕਿਵੇਂ ਆ। ਕਿਵੇਂ ਆ, ਲਊ ਚਾਰ ਪੰਜ ਦਿਨ। ਹਾਂਜੀ, welcome ਹੋ ਗਿਆ ਜੀ ਆਇਆਂ ਨੂੰ। ਤੇ ਦੇਖਦੇ ਆ ਕਣਕ ਕਿੰਨੇ ਦਿਨ ਲੈਂਦੀ ਆ, ਚਾਰ ਦਿਨ ਕਹਿੰਦੇ ਡਾਕਟਰ ਸਾਹਿਬ।
ਤੂੜੀ ਵੀ ਕੱਢ ਦੇ, ਡਿੱਗੀ ਹੋਈ ਡਿੱਗੀ ਹੋਈ ਨਹੀਂ ਕੱਢ।
ਤੇ ਤੁਹਾਡੇ ਬੰਨੀ ਕਣਕਾਂ ਮਸ਼ੀਨਾਂ ਚੱਲ ਪਈਆਂ ਕਿਵੇਂ ਆ?
ਡਿੱਗੀ ਹੋਈ ਜੋ ਬੱਲੀ ਦੇਖ ਕੇ ਕੱਢੀ ਸੀ। ਆ ਤਾਂ ਦੇਖ, ਆ ਦੇਖ, ਖੁੱਲੇ ਦਾਣੇ ਐ ਹੋਣਾ ਚਾਹੀਦਾ ਦਾਣਾ ਦੇ, ਉਹ ਵੀ ਦਿਖਾ ਦੇ।
ਆ ਥੱਲੇ ਉਹ ਆ ਨਾ, ਆਹ ਦੇਖੋ, ਆਹ ਕੱਚੇ ਦਾਣੇ, ਹਰੇ ਦਾਣੇ ਆ, ਦੁੱਧ ਦਾ ਦਾਣਾ ਜਿਹਨੂੰ ਆਪਾਂ ਬੱਕਲ ਕਹਿੰਦੇ ਨੇ ਆ। ਤੇ ਹਜੇ ਕਾਹਲੀ ਨਾ ਕਰੋ ਕਿਸਾਨ ਭਰਾਵੋ।
ਮੈਕ ਬੰਦ ਹੀ ਰਹਿ ਗਿਆ ਸੀ, ਮਾਫੀ ਮੰਗਦੇ ਜੀ, ਮੈਕ ਬੰਦ ਸੀਗਾ। ਤੇ ਮੈਂ ਅਸੀਂ ਕਹਿ ਰਹੇ ਸੀਗੇ ਵੀ ਆਪਾਂ ਜਿਹੜੀ ਕਣਕ ਆ ਚੰਗੀ ਤਰ੍ਹਾਂ ਦੇਖ ਕੇ ਫੇਰ ਹੀ ਵੱਢਿਓ, ਤਿੰਨ ਚਾਰ ਦਿਨ ਲੈਂਦੀ ਆ। ਇਹ ਰੱਸੀ ਵੱਢਣ ਵਾਲੀ ਆ ਗਲ ਚੋਂ। ਮੋਰਚਾ ਦਾ ਕੀ ਵਿਚਾਰੀ ਦੁੱਖ ਭੋਗਦੀ ਹੈ। ਤੇ ਇੱਧਰ ਸਾਈਲੇਜ ਸਾਈਲੇਜ ਇੱਧਰ ਤੁਸੀਂ ਦੇਖ ਸਕਦੇ ਹੋ, ਮੱਕਾ ਕਾ ਅਚਾਰ। ਹੋਰ ਕੀ ਵਾਲਾ
ਠੀਕ ਹੈ, ਵਧੀਆ ਬਾਈ।
ਪਤਲਾ ਜਿਹਾ ਕਿਸਾਨ ਦਾ ਹੋਣੇ ਸਾਨੂੰ ਸੁੱਕਿਆ ਜਿਹਾ।
ਸੱਜਣੋਂ ਮਿਹਨਤ ਜ਼ਿਆਦਾ, ਸਰੀਰ ਕਮਜ਼ੋਰ ਹੈ।
ਆਹ ਤਰ੍ਹਾਂ ਲੱਗੇ ਗਈਆਂ ਬੱਲੂ ਦੇ ਤਰ੍ਹਾਂ ਤਰਮ ਵਾਲਾ
ਖੇਤ ਆ ਕੇ ਚੱਪਲ ਨਹੀਂ ਪਾਉਂਦਾ ਯਾਰ ਇਹ ਬੰਦੇ। ਮੈਂ ਤੂੰ ਦੇਖਿਆ ਬੜਾ ਧਰਮ
ਨੰਗੇ ਪਈ ਜਾਂਦਾ ਜਿਹਨੇ ਕਣਕ ਨਹੀਂ ਵੱਢੀ ਦੀ,
ਖੇਤ ਰਹਿੰਦਾ ਜਿੰਨ ਤੱਕ ਨੰਗੇ ਪੈਰ।
ਫਸਲ ਨਹੀਂ ਲੈਂਦਾ ਜਿਹਨੇ ਨੰਗੇ ਪੈਰੀ ਰੱਖਦਾ।
ਇਹ ਟੀਟੂ ਨੰਗੇ ਨਜ਼ਰ ਖੇਤ ਰਹਿੰਦਾ, ਨੰਗੇ ਪੈਰੀ ਰਹਿੰਦਾ।
ਨੰਗੇ ਪੈਰ ਆਉਂਦੇ ਨਹੀਂ ਉਹ ਇਹ ਆ ਧਰ ਕੇ ਉੱਤੇ ਇੱਕ ਜੱਸਾ ਹੋਇਆ ਕਦੇ ਨਹੀਂ ਲੈ ਗਏ, ਤਾਂ ਦੁਕਾਨਦਾਰ ਤਾਂ ਬਾਹਰ ਹੈ। ਜੱਸੇ ਦੇ ਵਿਆਹ ਵੇਲੇ ਅਸੀਂ ਲੈ ਗਏ।
ਖੁਸ਼ ਆਈ ਮੁੜਿਆ। ਇਹ ਬਹੁਤ ਵਧੀਆ ਯਾਰ ਇਹਦਾ ਇਹ ਉਹ ਅੱਜ
ਹਾਂ ਬਾਈ,
ਹੋਰ ਕੀ ਵਾਲਾ ਜੀ?
ਧੀ ਤੋਂ ਪੈਰ ਚੋਂ ਨਜ਼ਰ ਪਾ ਦੇ ਵੀ ਯਾਰ।
ਠੀਕ ਹੈ ਬਾਈ। ਜ- ਜੱਸੇ ਦੇ ਵਿਆਹ ਵੇਲੇ ਲੈ ਗਏ ਹੈ ਤੇ ਮੈਂ ਤੇ ਬੰਸ ਤੇ ਰਾਜ। ਬੰਸ ਕਹਿੰਦੇ ਜੀ ਕੋ ਕਹਿੰਦਾ ਮੁੰਡੇ ਦੇ ਜੋੜੇ ਕੱਢੋ, ਉਹ ਕਹਿੰਦਾ ਵੀ ਪੈਰ ਕੱਢ। ਮੈਂ ਕਿਹਾ ਪੈਰ ਫੇਰ ਕੱਢਾਂਗੇ, ਪਹਿਲਾਂ ਜੋੜੇ ਦੇਖ। ਜਦੋਂ ਜਦੋਂ ਜ- ਬੂਟ ਦੇ ਜੋ ਪੈਰ ਕੱਢੇ ਨਾ, ਇਹ ਸਾਰੇ ਪੱਥਰ ਜਿਹੜੇ ਟਿਕ ਗਏ। ਦੁਕਾਨਦਾਰ ਖੜਾ ਹੋ ਜਾਏਗਾ ਬਾਈ ਯਾਰ।
ਇਹ ਨੰਬਰ ਨਹੀਂ ਆਉਂਦਾ
ਹਾਂ, ਤੇ ਇੱਕ ਪਰੇ ਜੇ ਗਿਆ, ਸਾਰੀਆਂ ਦੁਕਾਨਾਂ ਖਾਧੀਆਂ ਸੀ। ਆਖਿਆ ਯਾਰ ਭੈਣ ਮਰਾ ਅੱਕ ਕੇ ਦੋਵੇਂ ਹਾਲ ਫਿਰਦੇ ਇਹ ਮੇਰੇ ਛਾਣੇ ਦੇ ਪੈਣ ਬਾਹਲੇ ਵੱਡੇ ਆ, ਐਂ ਕਹਿ ਛੱਡੇ। ਤੇ ਜਦੋਂ ਭਰਾ ਉੱਥੇ ਬਾਗ ਗਏ ਸਮੁੰਦਰ ਜੀ ਵਾਲੇ ਕੋਲੇ, ਉਹ ਕਹਿੰਦਾ ਵੀ ਰੁਪਿਆ ਲੱਗੂਗਾ ਅੱਠ ਸੌ, ਕਹਿੰਦਾ ਚੱਕ ਬਾਰਾਂ ਸੌ।
ਪੀ ਲੈ ਪਹਿਲਾਂ, ਪੀ ਲੈ।
ਰਾਜ ਆ ਟਿੱਚਰੀ ਵਾਲਾ ਆ ਚੱਕ ਬਾਰਾਂ ਸੌ, ਭੈਣ ਦੀ ਲੈ ਲਵੇ ਡਿਸਕੋ ਜੀ ਦੀ ਜੁੱਤੀ ਮਿਲ ਗਈ।
ਪਰ
ਕਹਿੰਦਾ ਕੁਝ ਨਹੀਂ ਹੁੰਦਾ, ਤੈਨੂੰ ਕਿਹੜਾ ਹੁਣ ਮੋੜਨ ਲੱਗਿਆ ਭੈਣ ਦੇ, ਹੁਣ ਮੌਕੇ ਦਾ ਹੁਣ ਤੇ ਉੱਤੇ ਵੀ ਨਹੀਂ ਜਾਂਦੇ, ਤੜਕੇ ਬੁਲਾ ਜਾਣਾ ਸੀ।
ਆ ਖੁਸ਼ਾ ਪਹਿਲਵਾਨ ਫੇਸਬੁੱਕ ਤੇ ਮਸ਼ਹੂਰ ਹੈ, YouTube ਤੇ ਵੀ ਕਰਾਂਗੇ ਹੌਲੀ। ਹੋਰ ਖੁਸ਼ੀ
ਵਧੀਆ ਬਈ।
ਇਹਦੇ ਪੈਰ ਇਹਦੇ ਵੀ ਭਾਰੀ ਆ ਜੁੱਤੀ ਦਾ।
ਹੁਣ ਤਾਂ ਮੈਨੂੰ ਐ ਲੱਗਦਾ ਕਣਕ ਦੇ ਆਲੇ ਦੁਆਲੇ ਫਿਰਦੇ ਹੋਣਗੇ ਵੀ ਕਿਹੜੇ ਵੇਲੇ ਹੁਣ ਕਹੇ ਵੀ
ਵੱਢ ਲਾ ਹੈ, ਵੱਢ ਲਾ ਵੈਰੀ ਆ
ਇਹ ਕਣਕ ਦਾ ਕੱਢ ਲਿਆ
ਕੱਢੂਗੇ।
ਲਊਗੀ ਪੰਜ ਸੱਤ ਦਿਨ ਲੈ ਜੂ।
ਕਰੇਗਾ ਕੋਈ
ਐਂ ਕਰ ਦੋ ਨਾ ਕਢਾ ਦਈਏ
ਆ ਹੈਗਾ ਸਰਕਾਰੀ ਬੋਰ ਜੀ, ਇਹ ਚ
ਸਾਈਕਲ
ਹਾਂ, ਇੱਧਰ ਦੂਰ ਰੱਖ ਦਿਆਂਗੇ, ਇੱਧਰਲਾ ਪੈ ਆਹ ਸਮਝ ਗਏ।
ਨਹਿਰੀ ਪਾਣੀ ਪੈਂਦਾ ਆਪਣਾ ਜਿਹੜਾ ਵਾਧੂ ਹੁੰਦਾ।
ਨਹੀਂ, ਸਾਈਕਲ ਤਾਂ ਇਹਦੇ ਆ ਇਹ ਤੇ ਕੋਈ ਘੌਲ ਕਰੀ ਬੈਠਾ।
ਹਾਂ ਨਹੀਂ ਚਾਲ ਨਹੀਂ ਇਹ ਸਾਈਕਲ।
ਸਾਈਕਲ ਤਾਂ ਇਹਨੇ ਚਲਾ ਕੇ ਦੇਖਿਆ ਸੀ, ਇੱਕ ਸਿੰਗਲ ਸਾਈਕਲ ਵਧੀਆ ਚਲਾਇਆ ਨੇ, ਇਹ ਚ ਗੇੜਾ ਦੇ ਕੇ ਦੇਖ ਕੇ ਆਇਆ ਸਾਰਾ ਹੈ।
ਭਰਜਾਈ ਨੂੰ ਇੱਕ ਦਾ ਦਿਆਂਗੇ, ਭਰਜਾਈ ਨੂੰ ਇੱਕ ਤੇ ਹੋਰ ਆਮੋ ਸਾਹਮਣੇ ਹੈ।
ਦੋਨੇ ਜੀ ਜਾਇਆ ਕਰੂਗੇ ਤੜਕੇ ਭੈਣ ਦਾ, ਨਾਲੇ ਟੌਰ ਆ ਤਾਂ ਉਹਦੇ ਵੀ ਪਵਾਲੇ ਬੂਟ ਬਾਟ ਜਿਹੜੇ ਭੈਣ ਦਾ
ਸਾਈਕਲ ਤੇ ਵੀ ਇਹ ਕਾਰ ਜਿੰਨਾ ਥਾਂ ਲੈ ਕੇ ਜਾਇਆ ਕਰਨਗੇ।
ਨਹੀਂ ਗੱਡਾ ਆ ਗਿਆ, ਉਹ ਤਾਂ ਡਿੱਗ ਪੂ ਇਹ।
ਹੈਂ
ਕੀ ਕਹਿੰਦਾ ਹੁੰਦਾ ਯਾਰ ਇਹਦੇ
ਰਮਨਾ ਬੜਾ
ਇਹ ਪੈਂਦਾ ਜੀ ਨਹਿਰੀ ਪਾਣੀ।
ਗੁਰਪਿੰਦਰ ਗੁਰਪਿੰਦਰ ਦੇ ਬੂਟ ਬਾਟ ਪਾਏ ਹੋਏ ਨਾਲ ਤੇਰੇ ਪਾਏ ਹੋਏ।
ਕਿਹੜਾ? ਅੱਛਾ,
ਮੈਂ ਨਾ ਆ ਰੋਟੀ ਨਹੀਂ ਖਾਣ ਨੂੰ ਜੀ ਕਰਦਾ।
ਉਹ ਰਮਨਾ ਨਹੀਂ, ਉਹ ਜੈਲ ਕਹਿੰਦਾ ਉਹ ਬੜਾ ਹਸਾਉਂਦਾ।
ਹਾਂ ਹਾਂ
ਮੈਂ ਕਿਹਾ ਬਾਬੇ ਕੋਲੇ ਖੜੀ ਸੀ, ਕਹਿੰਦਾ ਭੈਣ ਜਾ ਦੇਖਣਾ ਤਾਲਮੇਲ ਹੀ ਨਹੀਂ ਹੁੰਦੀ।
ਹਾਂ। ਮੈਂ ਇੱਕ ਬੰਦਾ ਕਿਤੇ ਤਲਾਕ ਕਿਤੇ ਤਲਾਕ ਕਰਾ ਦੇ ਮੇਰਾ ਆ, ਤੈਨੂੰ ਤਲਾਕ ਕਰਾ ਦੇ।
ਸੁਣਨ ਦੇ ਪਿੱਛੇ ਖੇਤਾਂ 'ਚ ਤਾਂ ਆਹੀ ਕੁਛ ਹੁੰਦਾ, ਖੇਤਾਂ ਦੀਆਂ ਗੱਲਾਂ ਤੇ ਹੱਸੀ ਖੇਡੇ ਚੱਲਦੇ ਰਹਿੰਦੇ ਆ। ਤੇ ਕਈ ਬੰਦੇ ਹੁਣ ਕਹਿਣਗੇ ਤਿੰਨ ਖਾਲ ਕਿਉਂ ਪਾਏ ਆ ਨਾ, ਅਸੀਂ ਪਹਿਲਾਂ ਦੋ ਖਾਲ ਦਿਖਾਏ ਸੀ ਇਦਾਂ, ਹੁਣ ਕਈ ਕਹਿਣਗੇ ਤਿੰਨ ਖਾਲ ਕਿਉਂ ਪਾਏ ਆ।
ਲਓ ਵੀ ਸਵਾ ਹੂੰ ਦਸ ਮਹੀਨੇ ਹੋ ਗਏ, ਹੁਣ ਇੱਕ ਤਾਂ ਬਣਨਾ ਹੀ ਸੀ, ਹੋਰ
ਹਾਂ,
ਤਿੰਨ ਹੋ ਗਏ।
ਸੂਰਜ ਦੇਵਤਾ ਜਿਹੜਾ ਮਰਨ ਚੱਲਿਆ, ਕਹਿੰਦੇ ਕੱਲ ਨੂੰ ਨਵਾਂ ਆਊਗਾ।
ਮਾਲਵੇ ਦੇ ਟਿੱਬਿਆਂ ਤੇ ਧੂੜ ਉੱਡੀ ਜਾਂਦੀ ਹੈ। ਹੈਂ, ਕਿਹੜਾ ਮੜਿਆ ਪਿਆ?
ਹਾਂ, ਮਾਲਵੇ ਟਿੱਬੇ ਬਾਹਣ ਵਾਰ ਮੰਡ ਗਿਆ ਉਹ ਤੇਰਾ ਬਾਈ ਜੀ, ਬਾਈ ਜੀ ਬਾਈ ਜਾਂਦਾ
ਉਹ ਮੜਿਆ ਪਿਆ, ਉਹ ਬਾਈ ਜੀ ਮੜਿਆ ਪਿਆ, ਬਾਈ ਜੀ ਬਾਈ ਜਾਂਦਾ ਖੁਦ।
ਮੂੰਗੀ ਬੀਜੂਗਾ ਫਿਰ ਨਾ।
ਹੂੰ ਹੂੰ
ਹੈ ਹੜੰਬਾ ਚੱਲਦਾ ਨਾ ਨਾ ਟਰੈਕਟਰ ਫਿਰਦਾ ਯਾਰ।
ਨਾ ਨਾ, ਉਹ ਟਰੈਕਟਰ ਵਾਹੀ ਜਾਂਦਾ ਉਰਲੇ ਪਾਸੇ। ਆ ਦੇਖ, ਗਾਂਹ ਹੋਊਗੇ ਜਦੋਂ ਆ ਕੋਠੇ ਦੇ ਉਹਲੇ ਆ ਗਿਆ ਤੁਹਾਡੇ ਉਹਦੇ ਚੌਵੀ ਵਾਲੇ ਨਾਲ ਮੰਡਿਆ ਪਿਆ।
ਤੇ ਕਿਹੜੇ ਕਿਹੜੇ ਇਲਾਕੇ 'ਚ ਕਣਕ ਵੱਢਣ ਲੱਗ ਗਏ ਜੀ, ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਹਾਂ,
ਤਾਂ ਆਇਆ ਜੀ ਕਿਸੇ ਕੋਲ ਆਇਆ ਨਹੀਂ, ਖੇਤ ਪਹੁੰਚਿਆ ਨਹੀਂ, ਕਦੋਂ ਬਿਜੀ ਚੱਲ ਰਿਹਾ ਉਹ ਵੋਟਾਂ 'ਚ। ਜਿੱਦੇ ਖੇਤ ਆ ਗਿਆ ਉੱਦੇ ਵਢਾ ਦੂ।
ਉਧਰ ਇਲੈਕਸ਼ਨਾਂ ਕੰਨੀ ਧਿਆਨ ਆ ਥੋੜਾ ਜਿਹਾ।
ਯਾਰਾਂ ਫੋਨ ਕਰ ਦਿੱਤਾ
ਉਹ ਤਾਂ ਕੱਲ ਆ ਵੀ ਆਖੀ ਜਾਂਦਾ ਸੀ, ਕਹਿੰਦਾ ਉਹ ਗੇੜਾ ਨਹੀਂ ਵੱਜਿਆ ਉਹਦਾ, ਕਹਿੰਦਾ
ਮੈਂ ਦੇਖ ਲਿਆ ਜੀ
ਹੋਰ ਆ ਕੋਈ।
ਪਰੇ ਆ ਤਾਂ ਅੱਠ ਸੌ ਪਚਵੰਜਾ
ਹੂੰ ਜੱਟ ਲੱਗਿਆ ਵੱਡਾ ਉਹਦੇ ਤੇ।
ਵੱਡਾ ਹੁੰਦਾ ਬੀੜੇ ਪੁੰਗੀ ਪਈ ਆ ਕੰਮ ਹੈ, ਬੀੜੇ ਪੁੰਗੀ ਪਈ ਆ। ਹਾਂ, ਤਾਂ ਇੰਨੀ ਹਰੀ ਪਈ ਆ ਇੱਧਰ ਤਾਂ ਯਾਰ, ਉਧਰੋਂ ਕਿੰਨੀ ਪਈ ਆ, ਕਿੰਨੀ ਹੋਈ ਪਈ ਆ।
ਨਹੀਂ ਨਹੀਂ, ਬੇਪੁੰਗੀ ਵਾਲੀ ਗੱਲ ਨਹੀਂ, ਉਹ ਕੋਈ ਬੱਲੀ ਥੋੜਾ ਥੱਲੇ ਜ਼ਿਆਦਾ ਜਾਨ ਚ ਉਹ ਨਾੜ ਕੋਈ ਨਹੀਂ ਨਹੀਂ।
ਸਾਰੀਆਂ ਇੱਕੋ ਹੀ ਯਾਰ। ਅਸੀਂ ਤਾਂ ਤੋਰਾ ਫੇਰਾ ਕਰਾਉਣਾ ਤੇਰਾ ਲੰਮਾ,
ਹੂੰ ਵੀਰੇ ਨਾਲ ਸੈੱਟ ਜੇ ਹੋਏ
ਹੱਥਾਂ ਦੀ ਰੋਟੀ ਦੀ ਜਗ੍ਹਾ ਬਣ ਜੇ।
ਹੋਰ।
ਮੁੜਕਾ ਜਿਹਾ ਆਉਣ ਵੀ ਲੱਗ ਗਿਆ ਚੱਪਣੀਆਂ 'ਚ ਨਾ।
ਹੂੰ
ਨਹੀਂ ਹਬਰਾ ਨਹੀਂ।
ਉਹਨਾਂ ਨੇ ਤਾਂ ਬਣਾ ਤੀ ਭੈਣ ਨੇ ਪਾਲੇ ਨੂੰ ਬਸ
ਕੱਲ ਨੂੰ
ਆਸਾ ਕਰਦੇ ਹਾਂ ਸਟਾਰਟ,
ਕੱਲ ਨੂੰ ਵਧੀਆ।
ਕੱਲ ਨੂੰ ਕਰਦੇ ਹਾਂ।
ਕੱਲ ਨੂੰ ਤਾਂ ਜਾਈ ਜਾਣਾ, ਪਰਸੋਂ ਜਾਣਾ। ਮੈਂ ਵਰਦੀ ਦੋ ਦੋ
ਹੂੰ
ਹਨਾ।
ਬੜਾ ਰਗੇ ਮੈਂ ਤਾਂ ਮੁੜ ਕੇ ਮਸ਼ੀਨ ਦੇ ਕੰਨਾਂ 'ਚ ਪਾਈ।
ਚੱਕ ਲਿਆਵਾਂਗੇ ਦਾਤੀਆਂ ਕੱਲ ਨੂੰ।
ਪਹਿਲਾਂ ਨਾ ਰੌਲਾ ਪਾਇਓ ਵੀ ਆਪਾਂ, ਹਾਂ, ਵੀ ਬੰਦੇ ਬਾਹਲੇ ਖਿਸਕ ਜਾਣਗੇ ਫਿਰ ਮੁੰਡੇ।
ਹਾਂ ਵੀ ਆਸਾ ਪਾਸਾ ਵੱਢਣਾ।
ਮੌਕੇ ਵੀ ਆਪਾਂ ਵੀ ਯਾਰ ਠੀਕ
ਮੌਕੇ ਤੇ ਵੀ ਆ ਜਾਓ ਵੀ ਕੁੜਤਾ ਜਾਂ ਪਾ ਲਾ ਤੇ ਚੱਕ ਲਓ, ਆਜੋ।
ਥੋੜਾ ਜਿਹਾ ਮਾਰ ਕਰਨਾ।
ਹੂੰ
ਪਹਿਲਾਂ ਬੰਦੇ ਘੱਟ ਦਿਖਾਵਾਂਗੇ, ਬਾਅਦ ਚ ਹੌਲੀ ਹੌਲੀ ਬਹੁਤ ਜਾਏ ਇਹ ਉਹ ਕਰਕੇ।
ਹੂੰ ਹੂੰ ਵੀ ਆਜੋ ਆਜੋ।
ਨਹੀਂ ਇਕੱਠੇ ਬੰਦੇ ਦੇਖ ਕੇ ਤਾਂ ਭੱਜ ਜਾਂਦਾ। ਆਹੋ ਇੰਨੇ ਤਾਂ ਵਾਧੂ ਆ।
ਹੂੰ ਉਹਨੇ ਤਾਂ ਸਾਰੇ ਹੀ ਬੜਾਤੇ ਹਨਾ, ਉਹ ਵਿੜਿਆ ਪਿਆ ਕੰਮ ਆਪਣੇ ਦਾ।
ਬਾਹਰ ਉਹਦਾ ਇਹ ਹਾਂ ਕਰਕੇ ਨਹੀਂ ਵੱਡੀ ਵਧੀਆ ਨਾ ਲੜੀ ਕਰ।
ਇਹ ਥੱਲੇ ਵੱਢੇ ਦੇ ਫਾਇਦਾ
ਆ ਵੀ ਇਹ ਆਪਣੀ ਡਿੱਗੀ ਕਣਕ ਨੂੰ।
ਹੂੰ ਬਈ ਟਰਾਲੀ ਸਰੋਂ ਦੀ
ਹੈ।
ਤਾਏ ਕਹਿੰਦਾ ਮੇਰੇ ਦਾ ਦੋ ਦਿਨ ਮੌਸਮ ਖਰਾਬ ਹੋ ਗਿਆ, ਅੱਧੀ ਰਹਿ ਜੇ।
ਚਾਲੀ ਕਿੱਲੇ ਸੀ ਫਿਰ ਦੇਖ ਲਾ ਤੂੰ।
ਕੱਦੂ ਨਾ ਪਈ ਜਾਂਦਾ ਹੋਵੇ, ਇਹ ਨੀ ਕਣਕ ਕਣਕ ਜੀ ਵੱਡੀ।
ਕੱਦੂ ਦਾ ਭੈਣ ਦੀ ਆ ਰਹਿ ਗਿਆ ਉੱਥੇ ਕੱਦੂ ਦਾ।
ਇਹ ਥੱਲੇ।
ਇਹਦਾ ਚੱਕ ਪੱਕਿਆ ਉਧਰ
ਚੱਕ ਬੱਚਾ ਨਹੀਂ।
ਪਾਲੀ ਵੀ ਦੇਂਦਾ ਫਿਰਦਾ ਬੱਲੀਆਂ ਮਰੋੜ ਦਾ।